ਹਾਂਜੀ, ਸਵਾਗਤ ਆ ਕਿਸਾਨ ਵੀਰੋ ਤੁਹਾਡੇ ਆਪਣੇ YouTube channel Guri dairy farm Deepgarh ਤੇ। ਬਈ ਆਪਣਾ ਚੈਨਲ Instagram ਤੇ ਵੀ Guri dairy farm Deepgarh ਤੇ ਟਰੈਕਟਰ ਸੇਲ ਬਾਜ਼ਾਰ ਹੈ ਦੀਪਗੜ੍ਹ ਹੈਗਾ ਆਪਣਾ Facebook ਤੇ ਚੈਨਲ। ਬਾਈ ਤਿੰਨੇ ਚੈਨਲਾਂ ਨੂੰ ਸਬਸਕ੍ਰਾਈਬ ਤੇ ਫੋਲੋ ਕਰ ਲਿਓ। ਮੇਰਾ ਮੋਬਾਈਲ ਨੰਬਰ ਹੈਗਾ ਬਾਈ ਜੀ ਬਾਹਠ ਅੱਠ ਸੌ ਇੱਕ ਸੈਂਤੀ ਤਿੰਨ ਸੌ ਪੱਚੀ ਮੇਰਾ ਮੋਬਾਈਲ ਨੰਬਰ ਹੈ। ਦਸ ਤੋਂ ਪੰਦਰਾਂ ਫੋਟੋਆਂ ਭੇਜ ਕੇ ਤੁਸੀਂ ਆਪਣੀ ਐਡ ਬਾਈ ਜੀ ਲਵਾ ਸਕਦੇ ਹੋ। ਅੱਜ ਆਪਾਂ ਤੁਹਾਡੇ ਇਸ ਵੀਡੀਓ ਵਿੱਚ ਦੋ ਟਰਾਲੀਆਂ ਤੇ ਇੱਕ ਸੋਨਾਲੀਕਾ ਟਰੈਕਟਰ ਲੈ ਕੇ ਆਏ। ਪਹਿਲਾਂ ਗੱਲ ਕਰਦੇ ਹਾਂ ਬਾਈ ਜੀ ਟਰਾਲੀ ਬਾਰੇ। ਜੈਕ ਵਾਲੀ ਟਰਾਲੀ ਆ ਤੇ ਮੋਬਾਈਲ ਨੰਬਰ ਹੈਗਾ ਵੀਰ ਦਾ ਚੁਰਾਨਵੇਂ ਛੇ ਸੌ ਸੈਂਤੀ ਅਠਾਰਾਂ ਜ਼ੀਰੋ ਉਣਾਹਠ, ਚੁਰਾਨਵੇਂ ਛੇ ਸੌ ਸੈਂਤੀ ਅਠਾਰਾਂ ਜ਼ੀਰੋ ਉਣਾਹਠ ਵੀਰ ਦਾ ਮੋਬਾਈਲ ਨੰਬਰ ਆ। ਤੇ ਟਰਾਲੀ ਹੈਗੀ ਆ ਬਾਈ ਜੀ ਇਹ ਬਾਈ ਜੀ ਗਿਆਰਾਂ ਛੇ ਦੀ ਟਰਾਲੀ ਆ ਇਹ, ਪੂਰੀ ਫੁੱਲ ਹੈਵੀ ਟਰਾਲੀ ਹੈਗੀ, ਬਹੁਤ ਨਰੋਈ ਬਣੀ ਹੋਈ ਆ। ਵਿੱਚੋਂ ਫਰਸ਼ ਵਗੈਰਾ ਬਿਲਕੁਲ ਬੇਦਾਗ ਆ, ਵਿੱਚੋਂ ਚੈੱਕ ਕਰ ਸਕਦੇ ਹੋ ਟਰਾਲੀ ਤੁਸੀਂ। ਬਾਹਰੋਂ ਰੰਗ ਵੀ ਹੋਇਆ ਵਾ ਟਰਾਲੀ ਨੂੰ ਵਧੀਆ। ਤੇ ਜੈਕ ਬਾਈ ਜੀ ਲੱਗਿਆ ਹੋਇਆ ਹੈਗਾ, ਸਿੰਗਲ ਜੈਕ ਆ ਤੇ ਪੂਰਾ ਵਧੀਆ ਹੈਵੀ ਫੁੱਲ ਹੈਵੀ ਜੈਕ ਲੱਗਿਆ ਹੋਇਆ। ਤੇ ਬਾਈ ਆਪਾਂ ਡਿਮਾਂਡ ਦੀ ਗੱਲ ਕਰਕੇ ਬਹੁਤ ਜਾਇਜ਼ ਡਿਮਾਂਡ ਆ, ਇਹ ਤੋਂ ਘੱਟ ਰੇਟ 'ਚ ਨਹੀਂ ਮਿਲਣੀ। ਇੱਕ ਲੱਖ ਤੇ ਬਾਈ ਹਜ਼ਾਰ ਰੁਪਇਆ ਮੁੱਲ ਆ ਬਾਈ ਜੀ ਟਰਾਲੀ ਦਾ, ਇੱਕ ਲੱਖ ਤੇ ਬਾਈ ਹਜ਼ਾਰ ਰੁਪਇਆ ਮੁੱਲ ਆ। ਡਬਲ ਆ ਬਾਈ ਜੀ, ਪੂਰਾ ਹੈਵੀ ਜੈਕ ਲੱਗਿਆ ਹੋਇਆ, ਟਾਟਾ ਦਾ ਲੋਹਾ ਲੱਗਿਆ ਬਾਈ ਜੀ ਟਰਾਲੀ ਨੂੰ ਸਾਰਾ। ਬਹੁਤ ਵਧੀਆ ਟਰਾਲੀ ਬਣੀ ਹੋਈ ਆ। ਇੱਕ ਲੱਖ ਤੇ ਬਾਈ ਹਜ਼ਾਰ ਰੁਪਇਆ ਰੇਟ ਆ, ਮੌਕੇ ਤੇ ਹੋਰ ਵੀ ਮਾਣ ਤਾਨ ਹੋਰ ਵੀ ਮਾਣ ਤਾਨ ਬਾਈ ਜੀ ਹੋ ਜਾਊਗਾ। ਅਗਲਾ ਸੰਦ ਹੈਗਾ ਬਾਈ ਜੀ ਆਪਣੇ ਕੋਲ ਸੋਨਾਲੀਕਾ ਟਰੈਕਟਰ ਆ, ਅਠਾਨਵੇਂ ਸੱਤ ਸੌ ਪੈਂਹਠ ਤੀਹ ਇੱਕ ਸੌ ਚੁਤਾਲੀ, ਅਠਾਨਵੇਂ ਸੱਤ ਸੌ ਪੈਂਹਠ ਤੀਹ ਇੱਕ ਸੌ ਚੁਤਾਲੀ ਵੀਰ ਦਾ ਮੋਬਾਈਲ ਨੰਬਰ ਆ। ਤੇ ਮਾਡਲ ਹੈਗਾ ਬਾਈ ਜੀ ਟਰੈਕਟਰ ਦਾ, ਬਾਈ ਜੀ ਟਰੈਕਟਰ ਹੈਗਾ ਦੋ ਹਜ਼ਾਰ ਸਤਾਰਾਂ ਮਾਡਲ ਆ, ਸੋਨਾਲੀਕਾ ਸੱਤ ਸੌ ਪੰਜਾਹ ਆਰ ਐਕਸ, ਪੰਜਾਬ ਨੰਬਰ ਦਾ ਟਰੈਕਟਰ ਆ। ਸਾਰਾ ਟਰੈਕਟਰ ਹੀ ਬਾਈ ਜੀ ਬਿਲਕੁਲ ਐਨ ਸੋਨਾ ਪਿਆ ਟਰੈਕਟਰ, ਬਿਲਕੁਲ ਸੋਨੇ ਰੰਗਾ ਟਰੈਕਟਰ, ਬਿਲਕੁਲ ਬਹੁਤ ਓਕੇ ਨਵਾਂ ਟਰੈਕਟਰ ਆ। ਸਾਈਡ ਗੀਅਰ ਆ, ਇੰਜਣ ਗੀਅਰ ਲਿਫਟ ਦੀ ਪੂਰੀ ਫੁੱਲ ਗਾਰੰਟੀ ਆ। ਰੰਗ ਪੇਂਟ ਪੱਖੋਂ ਬਹੁਤ ਓਰੀਜਨਲ ਪਿਆ ਟਰੈਕਟਰ ਬਾਈ ਜੀ, ਬਹੁਤ ਘੱਟ ਚੱਲਿਆ ਹੋਇਆ ਟਰੈਕਟਰ, ਬਾਹੀ 'ਤੇ ਚੱਲਿਆ ਹੋਇਆ ਹੈਗਾ। ਅਤੇ ਜੇਕਰ ਟਾਇਰਾਂ ਦੀ ਗੱਲ ਕਰੀਏ, ਚਾਰੋਂ ਟਾਇਰ ਬਾਈ ਜੀ ਬਿਲਕੁਲ ਨਵੇਂ ਟਾਇਰ ਆ ਅਤੇ ਚਾਰੋਂ ਟਾਇਰ ਹੀ ਕੰਪਨੀ ਦੇ ਟਾਇਰ ਪਾਇਆ ਵੀਰ ਨੇ, ਕੰਪਨੀ ਦੇ ਟਾਇਰ ਆ, ਬਿਲਕੁਲ ਨਵੇਂ ਟਾਇਰ ਆ। ਸੋਨਾਲੀਕਾ ਸੱਤ ਸੌ ਪੰਜਾਹ ਆਰ ਐਕਸ ਟਰੈਕਟਰ ਹੈਗਾ ਬਾਈ ਜੀ। ਅਤੇ ਰੇਟ ਦੀ ਤਾਂ ਗੱਲ ਹੀ ਨਾ ਪੁੱਛੋ, ਇੰਨਾ ਜਾਇਜ਼ ਘੱਟ ਰੇਟ ਆ ਵੀਰ ਨੇ ਪਾਇਆ ਹੋਇਆ, ਤਾਂ ਤੁਸੀਂ ਸੁਣ ਕੇ ਹੈਰਾਨ ਹੋਵੋਗੇ ਬਾਈ। ਚਾਰ ਲੱਖ ਤੇ ਚਾਲੀ ਹਜ਼ਾਰ ਰੁਪਇਆ ਮੁੱਲ ਆ ਬਾਈ ਜੀ ਟਰੈਕਟਰ ਦਾ, ਚਾਰ ਲੱਖ ਤੇ ਚਾਲੀ ਹਜ਼ਾਰ ਰੁਪਇਆ ਮੁੱਲ ਆ। ਮੌਕੇ 'ਤੇ ਵੀਰ ਕਹਿੰਦਾ ਆਪਾਂ ਹੋਰ ਵੀ ਬਹੁਤ ਸਾਰਾ ਮਾਣ ਤਾਣ ਕਰਾਂਗੇ। ਵੀਰ ਦਾ ਵਪਾਰ ਦਾ ਕੰਮ ਆ, ਵੀਰ ਕੋਲ ਹੋਰ ਵੀ ਬਹੁਤ ਸਾਰੇ ਸੰਦ ਹੁੰਦੇ ਬਾਈ ਜੀ। ਆਪਣੀ ਕਿਸੇ ਵੀ ਸੰਦ ਦੀ ਕੋਈ ਗਰੰਟੀ ਨਹੀਂ ਹੁੰਦੀ, ਆਪਾਂ ਸਿਰਫ ਵੀਡੀਓ ਪਾਉਣ ਦਾ ਕੰਮ ਕਰਦੇ ਹਾਂ। ਅੱਗੇ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, ਆਪਣੀ ਕੋਈ ਗਰੰਟੀ ਨਹੀਂ ਹੁੰਦੀ ਕਿਸੇ ਵੀ ਸੰਦ ਦੀ, ਆਪਾਂ ਸਿਰਫ ਵੀਡੀਓ ਪਾਉਣੀ ਆ ਅਤੇ ਆਪਾਂ ਸੰਦ ਸੇਲ ਕਰਨੇ ਅਗਲੇ ਦੇ। ਅਤੇ ਆਹ ਟਰੈਕਟਰ ਟਰਾਲੀ ਹੈਗੀ ਆ ਬਾਈ ਜੀ ਸੇਲ, ਅਤੇ ਇਹਦਾ ਮੋਬਾਈਲ ਨੰਬਰ ਹੈਗਾ ਵੀਰ ਦਾ ਚੁਰਾਨਵੇਂ ਇੱਕ ਸੌ ਚੁਹੱਤਰ ਚੌਂਹਠ ਜ਼ੀਰੋ ਜ਼ੀਰੋ ਪੰਜ ਵੀਰ ਦਾ ਮੋਬਾਈਲ ਨੰਬਰ ਆ। ਅਤੇ ਟਰਾਲੀ ਹੈਗੀ ਆ ਬਾਈ ਜੀ ਇਹ ਬਾਈ ਜੀ ਚੌਦਾਂ ਸੱਤ ਦੀ ਟਰਾਲੀ ਆ, ਇਹ ਚੌਦਾਂ ਸੱਤ ਦੀ ਟਰਾਲੀ ਆ, ਮੱਸੀ ਵਾਲੀ ਹੁੱਕ ਲੱਗੀ ਹੋਈ ਆ ਬਾਈ ਜੀ ਉਹਨੂੰ। ਚੌਦਾਂ ਸੱਤ ਦੀ ਟਰਾਲੀ ਆ, ਮੱਸੀ ਵਾਲੀ ਹੁੱਕ ਆ, ਰੰਗ ਪੇਂਟ ਹੋਇਆ ਵਾ ਬਾਈ ਜੀ, ਰੇਲ ਦਾ ਹਿੱਸਾ ਗਾ ਪੂਰਾ ਵਧੀਆ ਹੈਵੀ ਆ, ਪੂਰੀ ਨਰੋਈ ਟਰਾਲੀ ਬਣੀ ਹੋਈ ਆ, ਬਹੁਤ ਹੈਵੀ ਆ, ਰੰਗ ਪੇਂਟ ਹੋਈ ਵੀ ਆ ਟਰਾਲੀ ਵਧੀਆ ਪੂਰੀ ਓਕੇ ਆ, ਪੱਤੀਆਂ ਵਾਲਾ ਬੈੱਡ ਆ ਗਾ ਨਾਲ।
ਪੈਂਹਠ ਤੋਂ ਸੱਤਰ ਪੈਸੇ ਟਾਇਰ ਪਏ ਆ ਬਾਈ ਜੀ ਟਰਾਲੀ ਦੇ, ਪੈਂਹਠ ਤੋਂ ਸੱਤਰ ਪੈਸੇ ਟਾਇਰ ਹੈਗੇ। ਚੌਵੀ ਕੁਆਂਟਲ weight ਆ ਬਾਈ ਜੀ ਟਰਾਲੀ ਦਾ, ਚੌਵੀ ਕੁਆਂਟਲ weight ਆ ਬਾਈ ਜੀ ਟਰਾਲੀ ਦਾ। ਬਹੁਤ ਵਧੀਆ ਟਰਾਲੀ ਦਾ ਰੇਟ ਇਹਦਾ ਹੈਗਾ ਸਿਰਫ ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਇਆ ਮੁੱਲ ਆ ਬਾਈ ਜੀ ਟਰਾਲੀ ਦਾ, ਸਿਰਫ ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਇਆ ਮੁੱਲ ਆ। ਲੁਧਿਆਣੇ ਏਰੀਏ 'ਚ ਟਰਾਲੀ ਬਾਈ ਜੀ ਇਹ ਖੜ੍ਹੀ ਆ, ਲੁਧਿਆਣੇ ਏਰੀਏ 'ਚ ਟਰਾਲੀ ਖੜ੍ਹੀ ਹੈ। ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਇਆ ਮੁੱਲ ਆ, ਮੌਕੇ 'ਤੇ ਮਾਣ ਤਾਣ ਬਾਈ ਜੀ ਹੋ ਜਾਊਗਾ। ਮੱਸੀ ਵਾਲੀ ਹੁੱਕ ਆ, ਬਿਲਕੁਲ ਸਰ ਫਰਸ਼ ਵਗੈਰਾ ਵੇਦ ਆਗਾ। ਇੱਦਾਂ ਦੇ ਵੀਡੀਓ ਬਾਈ ਜੀ ਆਪਾਂ ਬਹੁਤ ਲੈ ਕੇ ਆਉਣੇ ਨੇ ਤੁਹਾਡੇ ਲਈ। ਆਪਣਾ ਜੇ ਵੀਡੀਓ ਚੰਗੀ ਲੱਗਦੀ ਤਾਂ ਮੇਰਾ ਵੀਰ ਬਣਿਆ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਇੰਸਟਾਗ੍ਰਾਮ 'ਤੇ ਫੋਲੋ ਕਰੋ ਤੇ ਫੇਸਬੁੱਕ 'ਤੇ ਫੋਲੋ ਕਰੋ। ਧੰਨਵਾਦ ਬਾਈ ਜੀ।